ਨੀਅਤ ਉੱਚੀ ਰੱਖ, ਰੁਤਬਾ ਵੀ ਵਧੇਗਾ, ਔਕਾਤ ਵੀ। ਸੋਚ ਉੱਚੀ ਰੱਖ, ਸਮਾਂ ਵੀ ਬਦਲੇਗਾ ਤੇ ਉਹਦੇ ਨਾਲ ਹਾਲਾਤ ਵੀ। ਕਹਿੰਦੇ ਨੇ ਕਿ ਸਮਾਂ ਹਮੇਸ਼ਾ ਬਲਵਾਨ ਹੈ ਤੇ ਸਮਾਂ ਉਦੋਂ ਬਦਲਦਾ ਹੈ ਜਦੋਂ ਇਨਸਾਨ ਹਮੇਸ਼ਾ ਚੰਗੀ ਸੋਚ ਦੇ ਨਾਲ ਤੇ ਚੰਗੀ ਨੀਅਤ ਦੇ ਨਾਲ ਕਿਸੇ ਵੀ ਕੰਮ ਨੂੰ ਕਰਦਾ ਹੈ। ਤੇ ਜਿਹੜੀਆਂ ਸ਼ਖਸੀਅਤਾਂ ਕਿਸੇ ਵੀ ਕੰਮ ਨੂੰ ਚੰਗੀ ਨੀਤ ਦੇ ਨਾਲ ਕਰਦੀਆਂ ਨੇ, ਚੰਗੀ ਸੋਚ ਦੇ ਨਾਲ ਕਰਦੀਆਂ ਨੇ, ਉਹੀ ਬਣਦੀਆਂ ਨੇ ਸਾਡੇ ਪ੍ਰੋਗਰਾਮ ਉਮਰਾਂ ਦੇ ਪੈਂਡੇ ਦੇ ਹੱਕਦਾਰ। ਬਹੁਤ ਬਹੁਤ ਸਵਾਗਤ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਸ ਸ਼ਖਸੀਅਤ ਨੂੰ ਲੈ ਕੇ ਆਏ ਆ, ਉਹ ਭਾਵੇਂ ਹੁਣ ਰਿਟਾਇਰ ਹੋ ਚੁੱਕੇ ਨੇ, ਪਰ ਉਹਦੇ ਨਾਲ ਨਾਲ ਉਹਨਾਂ ਨੇ ਜਦੋਂ ਤੱਕ ਕੰਮ ਕੀਤਾ, ਉਸ ਵੇਲੇ ਉਹਨਾਂ ਨੇ ਚੌਵੀ ਚੌਵੀ ਘੰਟੇ ਆਪਣੇ ਕੰਮ ਨੂੰ ਪਹਿਲ ਦਿੱਤੀ। ਆਪਣੇ ਬੱਚਿਆਂ ਦੀ ਪੜ੍ਹਾਈ ਤੋਂ ਲੈ ਕੇ ਆਪਣੇ ਕੰਮ ਤੱਕ ਜੱਦੋ-ਜਹਿਦ ਕੀਤੀ। ਇੱਕ ਛੋਟੇ ਜਿਹੇ ਪਰਿਵਾਰ ਚੋਂ ਉੱਠ ਕੇ, ਗਰੀਬੀ ਚੋਂ ਉੱਠ ਕੇ ਉਸ ਮੁਕਾਮ ਤੇ ਪਹੁੰਚੇ ਨੇ ਕਿ ਲੋਕ ਅੱਜ ਉਹਨਾਂ ਨੂੰ ਕਹਿੰਦੇ ਨੇ, ਵਾਹ ਕੀ ਬਾਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਸ਼ਹਿਰ ਦੇ ਵਿੱਚ retired engineer in chief Rashpal Singh ji ਹੋਰਾਂ ਦੇ ਕੋਲ। ਬਹੁਤ ਬਹੁਤ ਸਵਾਗਤ ਸਰ ਤੁਹਾਡਾ, ਬਹੁਤ ਬਹੁਤ ਜੀ।
ਤੁਹਾਡਾ ਵੀ ਬਹੁਤ
ਰਿਸ਼ਪਾਲ ਜੀ, ਕਹਿੰਦੇ ਨੇ ਕਿ ਹਮੇਸ਼ਾ ਨਾ ਉਹ ਇਨਸਾਨ ਕਾਮਯਾਬ ਹੁੰਦਾ ਜਿਹੜਾ ਸਿਰਫ ਇੱਕੋ ਟੀਚਾ ਲੈ ਕੇ ਚੱਲਦਾ ਹੈ ਕਿ ਮੈਂ ਇਹਨਾਂ ਬੁਲੰਦੀਆਂ ਨੂੰ ਛੂਹਣਾ, ਤੇ ਉਹਦੇ ਵਾਸਤੇ ਬਚਪਨ ਕਹਿੰਦੇ ਬੜਾ ਜ਼ਰੂਰੀ ਹੁੰਦਾ ਕਿ ਉਹਦੀ ਬਚਪਨ ਦੀ ਸੋਚ ਜਿਹੜੀ ਹੈ ਉਹ ਕਿਹੋ ਜਿਹੀ ਹੈ, ਉਹਦੀ ਸਕੂਲੀ ਸਿੱਖਿਆ ਕਿਹੋ ਜਿਹੀ ਹੈ, ਉਹਦਾ ਪਰਿਵਾਰ ਘਰ-ਬਾਰ ਕਿਹੋ ਜਿਹਾ। ਤੁਹਾਡਾ ਜਿਹੜਾ ਪਰਿਵਾਰ ਹੈ, ਤੁਹਾਡੇ ਜਿਹੜੇ ਮਾਂ-ਬਾਪ, ਤੁਹਾਡੇ ਭੈਣ ਭਰਾ, ਤੇ ਕਿਹੋ ਜਿਹਾ ਰਿਹਾ ਤੁਹਾਡਾ ਉਸ ਸਮੇਂ ਦੇ ਵਿੱਚ ਬਚਪਨ?
Doordarshan ਟੀਮ ਦਾ ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਇੱਕ ਮੌਕਾ ਦਿੱਤਾ ਮੈਂ ਆਪਣੇ ਪਰਿਵਾਰ ਬਾਰੇ, ਆਪਣੇ ਜੀਵਨ ਬਾਰੇ ਦੱਸ ਸਕਾਂ।
ਜੀ।
ਮੇਰਾ ਜਨਮ ਇੱਕ ਇਤਿਹਾਸਕ ਪਿੰਡ ਜਿਹੜਾ ਕਿ ਦੁਆਬੇ ਦੇ ਵਿੱਚ ਆ, ਪਿੰਡ ਬਿਲਗਾ, ਉੱਥੇ ਸੰਨ ਉੱਨੀ ਸੌ ਸਤਵੰਜਾ ਨੂੰ ਹੋਇਆ। ਮੇਰੇ ਪਿਤਾ ਜੀ ਸਰਦਾਰ ਮਹਿੰਦਰ ਸਿੰਘ ਅਤੇ ਮਾਤਾ ਜੀ ਸਰਦਾਰਨੀ ਸਰਜੀਤ ਕੌਰ। ਅਤੇ ਮੇਰਾ ਜਨਮ ਜਿਹੜਾ ਹੋਇਆ ਸੀ ਤਿੰਨ ਭੈਣਾਂ ਤੋਂ ਬਾਅਦ ਹੋਇਆ। ਟੋਟਲ ਅਸੀਂ ਅੱਠ ਭੈਣ ਭਾਈ ਸੀਗੇ। ਬਚਪਨ ਵਿੱਚ ਸਕੂਲ ਦੀ ਪੜ੍ਹਾਈ ਜਿਹੜੀ ਆ ਪ੍ਰਾਇਮਰੀ ਸਕੂਲ ਉੱਥੋਂ ਕੀਤੀ। ਫਿਰ ਸਾਡਾ ਉੱਥੇ ਇੱਕ ਉਦੋਂ national higher secondary school Bilga ਸੀ, ਜਿਹੜਾ ਕਿ ਅੱਜ ਗੌਰਮੈਂਟ ਸਕੂਲ ਬਣ ਚੁੱਕਾ। ਪੜ੍ਹਨ ਨੂੰ ਅੱਠਵੀਂ ਤੱਕ ਤਾਂ ਕਹਿ ਲਈਏ ਵੀ ਇੰਨੇ ਕੋਈ ਜ਼ਿਆਦਾ ਨਹੀਂ ਸੀ ਸੋਚ ਸੋਚ ਸੀ, ਪੜ੍ਹਾਈ ਬਾਰੇ ਇੰਨਾ ਕੋਈ ਨਹੀਂ ਪਤਾ ਸੀ ਕੀ ਪੜ੍ਹਨਾ, ਜਸਟ ਇਹੀ ਸੀ ਵੀ ਇੱਕ ਕਲਾਸ ਪਾਸ ਕਰਨੀ ਆ।
ਜੀ।
ਫਿਰ ਦਸਵੀਂ ਪਾਸ ਕੀਤੀ। ਫਿਰ ਜਦੋਂ ਮੈਂ ਇੱਕ ਸਾਡੇ ਉਸ ਜ਼ਮਾਨੇ ਵਿੱਚ ਹਾਇਰ ਸੈਕੰਡਰੀ ਕਹਿੰਦੇ ਸੀ, ਹਾਇਰ ਸੈਕੰਡਰੀ ਵੀ ਗਿਆਰ੍ਹਵੀਂ ਕਲਾਸ ਨੂੰ ਹਾਇਰ ਸੈਕੰਡਰੀ ਪਾਰਟ ਟੂ ਜਿਹੜਾ ਪਾ ਕਰਨਾ, ਉਹ 'ਚ ਮੈਂ ਫਿਰ ਸਾਡੇ ਉਦੋਂ ਉਸ ਟਾਈਮ ਦੇ ਵਿੱਚ ਸਕੂਲ ਦੇ ਵਿੱਚ ਸਾਇੰਸ ਗਰੁੱਪ ਹੁੰਦਾ ਸੀ।
ਜੀ ਬਿਲਕੁਲ। ਜੀ।
ਮੈਂ ਫਿਰ ਜਿਹੜਾ ਕਿ ਇੱਕ ਸਾਇੰਸ ਗਰੁੱਪ ਰੱਖਿਆ ਅਤੇ ਉਦੋਂ ਕਹਿ ਲਓ ਵੀ ਅਸੀਂ ਵੀ ਬਹੁਤ ਮਿਹਨਤ ਕੀਤੀ। ਸਾਡੀ ਵੀ ਮਾਤਾ ਨੇ ਕਹਿ ਲਈਏ ਵੀ ਰਾਤ ਨੂੰ ਜਿਹੜਾ ਸ਼ਾਮ ਨੂੰ ਦੁੱਧ ਦਾ ਗੜਬਾ ਵੀ ਰੱਖ ਦੇਣਾ, ਮੈਂ ਉਹ ਚਾਰ ਵਜੇ ਤੱਕ ਉੱਦਾਂ ਹੀ ਪਿਆ ਰਹਿਣਾ ਅਤੇ ਮੈਨੂੰ ਉਹ ਦੁੱਧ ਪੀਣਾ ਭੁੱਲ ਜਾਣਾ ਅਤੇ ਪ ਪ ਪੜ੍ਹਾਈ ਕਰਦੇ ਰਹਿਣਾ।
ਹੂੰ
ਕੀ ਸੀ ਵੀ ਕੁਛ ਨਾ ਕੁਛ ਕਿਤੇ ਪੜ੍ਹਾਈ ਦੇ ਮੁਕਾਮ 'ਤੇ ਪਹੁੰਚਣਾ।
ਜੀ
ਉਹੀ ਰੱਬ ਦੀ ਮਿਹਰ ਸਦਕਾ ਅਤੇ ਸਾਡੇ ਮਾਤਾ ਪਿਤਾ ਦਾ ਆਸ਼ੀਰਵਾਦ ਸਦਕਾ ਮੈਂ ਆਪਣੇ ਸਕੂਲ ਦੇ ਵਿੱਚੋਂ ਮੈਰਿਟ ਲਿਸਟ ਵਿੱਚ ਲੈ ਕੇ ਮੈਂ ਟੋਪ ਕੀਤਾ।
ਜੀ।
ਅਤੇ ਜਦੋਂ ਸਕੂਲ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂ ਸੀ ਹੁੰਦਾ ਵੀ ਅਗਾਂਹ ਹੁਣ ਵੀ ਪੜ੍ਹਾਈ ਕੀ ਕਰਨੀ ਆ। ਅਤੇ ਸਾਡਾ ਫਿਰ ਸਾਡੇ ਇੱਕ ਟੀਚਰ ਹੁੰਦੇ ਸੀ ਸਰਦਾਰ ਕਰਮ ਸਿੰਘ, ਜਿਹੜੇ ਕਿ ਭੋਗਪੁਰ ਸਾਈਡ ਦੇ ਸੀਗੇ। ਉਹਨਾਂ ਨੇ ਮੈਨੂੰ ਫਿਰ ਰਿਜ਼ਲਟ ਆਉਣ ਤੋਂ ਬਾਅਦ ਉੱਥੇ ਬੁਲਾਇਆ ਅਤੇ ਉਹਨੇ ਪੁੱਛਿਆ ਵੀ ਕਾਕਾ, ਹੁਣ ਤਾਂ ਅੱਗੇ ਕੀ ਕਰਨਾ?
ਜੀ।
ਮੈਂ ਕਿਹਾ ਜੀ, ਹੁਣ ਅੱਗੇ ਜਿਹੜੀ ਆ ਬਾਰ੍ਹਵੀਂ ਦੀ ਪੜ੍ਹਾਈ ਕਰਾਂਗੇ। ਸਾਨੂੰ ਇਹ ਨਹੀਂ ਸੀ ਪਤਾ ਵੀ ਪ੍ਰੀ ਇੰਜੀਨੀਅਰਿੰਗ ਕਰਕੇ ਬਈ ਇੰਜੀਨੀਅਰਿੰਗ ਕਰੀਦੀ ਆ। ਸਾਨੂੰ ਉਹਨਾਂ ਨੇ ਅਤੇ ਟੀਚਰ ਨੇ ਗਾਈਡ ਕੀਤਾ। ਫਿਰ ਮੈਂ ਕੋਸ਼ਿਸ਼ ਕੀਤੀ ਸੀ, ਪਹਿਲਾਂ ਉਹਨਾਂ ਨੇ ਕਿਹਾ ਵੀ ਡੀ ਏ ਵੀ ਕਾਲਜ ਜਿਹੜਾ ਜਲੰਧਰ ਤੁਸੀਂ ਜਾ ਕੇ ਦਾਖਲਾ ਲੈ ਲਓ, ਉੱਥੇ ਤੁਹਾਡੇ ਮਾਰਕਸ ਅੱਛੇ ਆ, ਤੁਹਾਨੂੰ ਮਿਲ ਜਾਣਾ।
ਜੀ
ਪਰ ਮੈਂ ਦੋ ਦੋ ਚਾਰ ਦਿਨ ਉੱਥੇ ਡੀ ਏ ਵੀ ਕਾਲਜ ਜਲੰਧਰ ਜਾਂਦਾ ਰਿਹਾ, ਪਰ ਮੈਂ ਆਪਣੇ ਆਪ ਨੂੰ ਉਹਦੇ ਕਾਲਜ ਦੇ ਅਨੁਕੂਲ ਨਹੀਂ ਸਮਝਿਆ। ਗੁਰੂ ਨਾਨਕ ਨੈਸ਼ਨਲ ਕਾਲਜ ਨਕੋਦਰ ਇੱਕ ਨਵਾਂ ਖੁੱਲ੍ਹਿਆ ਸੀ, ਉਹ ਉੱਥੇ ਦੇ ਸਾਨੂੰ ਟੀਚਰਾਂ ਨੇ ਅਪਰੋਚ ਕੀਤਾ ਘਰ ਆ ਕੇ ਬਈ ਬੱਚਾ ਪੜ੍ਹਨ ਵਾਲਾ, ਵੀ ਸਾਡੇ ਕੋਲ ਆ, ਤੈਨੂੰ ਅਸੀਂ ਕਿਤਾਬਾਂ ਫ੍ਰੀ ਦੇਵਾਂਗੇ, ਤੇਰਾ ਸਾਰੇ ਘਰ ਦਾ ਜਿਹੜਾ ਇਹਦਾ ਖਰਚਾ ਪੜ੍ਹਾਈ ਦਾ ਉਹ ਫ੍ਰੀ ਦੇਵਾਂਗੇ।
ਜੀ।
ਅਤੇ ਨੈਸ਼ਨਲ ਕਾਲਜ ਜਾ ਕੇ ਉੱਥੇ ਦਾਖਲਾ ਲੈ ਲਿਆ। ਫਿਰ ਜਦੋਂ ਪਹਿਲੇ ਟੈਸਟ ਹੋਏ, ਕੋਈ ਪਰਫੋਰਮੈਂਸ ਇੰਨੀ ਕਾਲਜ ਦੇ ਵਿੱਚ ਵਧੀਆ ਨਹੀਂ ਸੀ।
ਜੀ।
ਉੱਥੇ ਦੇ ਸਾਡੇ ਇੱਕ ਟੀਚਰ ਸੀਗੇ ਮੈਥਮੈਟਿਕਸ ਦੇ, ਸਰਦਾਰ ਦਿਲਬਾਗ ਸਿੰਘ, ਬਹੁਤ ਅੱਛੇ ਸੀ।
ਹੂੰ ਹੂੰ ਜੀ
ਉਹਨਾਂ ਨੇ ਜਦੋਂ ਪਰਫੋਰਮੈਂਸ ਨਹੀਂ ਸੀ, ਉਹਨਾਂ ਦਿਨਾਂ 'ਚ ਮੈਨੂੰ ਕਾਲਜ ਦੇ ਉਹਨਾਂ ਨੇ ਬੈਂਚ 'ਤੇ ਖੜ੍ਹਾ ਕੀਤਾ ਅਤੇ ਨਾਲ ਫਿਰ ਬਾਅਦ 'ਚ ਕਹਿੰਦੇ ਵੀ ਕਾਕਾ, ਤੂੰ ਮੇਰੇ ਆਫਿਸ ਵਿੱਚ ਮੈਨੂੰ ਮਿਲੀ।
ਜੀ।
ਉਹਨਾਂ ਨੇ ਜਦੋਂ ਆਫਿਸ ਵਿੱਚ ਮਿਲੇ, ਉਹਨਾਂ ਨੇ ਕਿਹਾ, ਕਾਕਾ ਵੀ ਤੂੰ ਪੜ੍ਹਨ ਵਾਲਾ ਬੱਚਾ, ਵੀ ਤੂੰ ਸਾਡੇ ਕਾਲਜ ਦਾ ਵੀ ਨਾਂ ਰੋਸ਼ਨ ਕਰਨਾ, ਤੂੰ ਆਹ ਆਪਣੀ ਸਟੱਡੀ ਕਰਿਆ ਕਰ, ਤਾਂ ਇਹ ਤੋਂ ਬਾਅਦ ਗੁਰੂ ਨਾਨਕ ਜਿਹੜੀ ਆਪਣੇ ਇੰਜੀਨੀਅਰਿੰਗ ਕਾਲਜ ਜਾ ਕੇ ਤੈਂ ਦਾਖਲਾ ਲੈਣਾ।
ਜੀ।
ਅਤੇ ਉਹ ਗੱਲ ਜਿੱਦਾਂ ਕਹਿ ਲਈਏ ਵੀ ਮੈਂ ਲੜ ਬੰਨ੍ਹ ਲਈ, ਕੁਛ ਖੁਦਾ ਦੀ ਮਿਹਰ ਹੋਈ, ਫਿਰ ਉੱਥੋਂ ਮੈਂ ਪ੍ਰੀ ਇੰਜੀਨੀਅਰਿੰਗ ਜਿਹੜੀ ਆ ਪਾਸ ਕੀਤੀ।
ਜੀ।
ਉਹ ਤੋਂ ਬਾਅਦ ਫਿਰ ਆ ਕੇ ਮੈਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣਾ ਵਿਖੇ ਦਾਖਲਾ ਲੈ ਲਿਆ ਸੈਵਨਟੀ ਫਾਈਵ ਦੇ ਵਿੱਚ।
ਜੀ।
ਸੈਵਨਟੀ ਨਾਈਨ 'ਚ ਇੱਥੇ ਅਸੀਂ ਪਾਸ ਆਊਟ ਕੀਤਾ ਅਤੇ ਪਾਸ ਆਊਟ ਕਰਕੇ ਅਤੇ ਏਟੀ ਦੇ ਵਿੱਚ ਸਾਡੇ ਇੱਥੇ ਉਹਨਾਂ ਦਿਨਾਂ ਦੇ ਵਿੱਚ ਪੋਸਟਾਂ ਨਿਕਲੀਆਂ ਸਾਡੇ ਐਸ ਡੀ ਓ ਦੀਆਂ।
ਜੀ।
ਉਦੋਂ ਕਹਿੰਦੇ ਸੀ ਅਪਰੈਂਟਿਸ ਇੰਜੀਨੀਅਰ ਕਹਿੰਦੇ ਹੁੰਦੇ ਸੀ।
ਹੂੰ
ਅਤੇ ਸਾਡਾ ਉੱਥੇ ਅਸੀਂ ਅਪਰੈਂਟਿਸ ਇੰਜੀਨੀਅਰ ਸਾਡੀ ਉਦੋਂ ਉੱਥੇ ਮੇਰੀ ਸਿਲੈਕਸ਼ਨ ਹੋ ਗਈ ਆ।
ਜੀ। ਇੰਜੀਨੀਅਰਿੰਗ ਤੋਂ ਬਾਅਦ ਕਿਉਂਕਿ ਇੱਕ ਨਾ ਫੇਸ ਇੱਦਾਂ ਦਾ ਆਉਂਦਾ ਕਿ ਜਦੋਂ ਘਰ ਦੇ ਜਾਂ ਪਰਿਵਾਰ ਦੇ ਇਹ ਚਾਹੁੰਦੇ ਨੇ ਕਿ ਹੁਣ ਜਿਹੜੀ ਸਾਡੀ ਕੁੜੀ ਹੈ ਜਾਂ ਜਿਹੜਾ ਮੁੰਡਾ ਵਾ ਉਹ ਹੁਣ ਇੱਕ ਤੋਂ ਦੋ ਹੋ ਜਾਣ, ਤੇ ਤੁਹਾਡੇ ਪਰਿਵਾਰ ਨੂੰ ਬਣਾਉਣ ਦੇ ਵਾਸਤੇ ਘਰਦਿਆਂ ਨੇ ਕਦੋਂ ਸੋਚਿਆ, ਨੌਕਰੀ ਤੋਂ ਬਾਅਦ ਜਾਂ ਪਹਿਲਾਂ ਹੀ?
ਉਹਨਾਂ ਨੇ ਜਦੋਂ ਮੇਰੀ ਨੌਕਰੀ ਲੱਗ ਗਈ, ਪਹਿਲੀ ਪੋਸਟਿੰਗ ਮੇਰੀ ਜਦੋਂ ਤਲਵਾੜੇ ਹੋ ਗਈ ਤੇ ਅੱਠ ਸਨ ਅੱਠ ਜਨਵਰੀ ਇਕਾਸੀ ਵਿੱਚ ਮੈਂ ਤਲਵਾੜੇ ਆਪਣਾ ਐਸ ਡੀ ਓ ਜੁਆਇਨ ਕੀਤਾ ਸੀ।
ਜੀ, ਜੀ।
ਜਦੋਂ ਉੱਥੇ ਫਿਰ ਦੋ ਸਾਲ ਮੇਰੀ ਨੌਕਰੀ ਹੋ ਗਈ, ਫਿਰ ਘਰ ਦੇ ਵੀ ਰਿਸ਼ਤੇਦਾਰ ਵੀ ਕਹਿਣ ਲੱਗ ਪੈਂਦੇ ਆ, ਸ਼ਾਦੀ ਬਾਰੇ ਸੋਚਣ ਲੱਗ ਪੈਂਦੇ ਆ। ਫਿਰ ਸਾਡੀ ਜਿਹੜੀ ਸ਼ਾਦੀ ਪਹਿਲੀ ਹੋਈ, ਫਿਰ ਅਸੀਂ ਥਰੂ ਮੈਟਰੀਮੋਨੀਅਲ ਹੋਈ ਸੀਗੀ।
ਜੀ।
ਲੁਧਿਆਣੇ ਦਾ ਪਰਿਵਾਰ ਸੀ। ਸਾਡੇ ਫਾਦਰ ਇਨ ਲਾ ਸਰਦਾਰ ਅਨੋਖ ਸਿੰਘ ਸੀਗੇ, ਉਹਨਾਂ ਦੀ ਬੇਟੀ ਸੀ ਪਰਮਜੀਤ ਕੌਰ, ਜਿਹੜੀ ਕਿ ਇੱਥੇ ਜੇਲ੍ਹ ਡਿਪਾਰਟਮੈਂਟ 'ਚ ਨੌਕਰੀ ਕਰਦੇ ਸੀਗੇ।
ਜੀ,
ਉਹਨਾਂ ਦੇ ਨਾਲ ਸਾਡੀ ਸੰਨ ਤਿਰਾਸੀ ਵਿੱਚ ਸ਼ਾਦੀ ਹੋਈ।
ਜੀ ਜੀ ਰਛਪਾਲ ਜੀ, ਇੱਕ ਨਾ ਵੱਡੀ ਗੱਲ ਹੁੰਦੀ ਕਿ ਬਾਅਦ ਚੋਂ ਪਰਿਵਾਰ ਨੂੰ ਪਾਲਣਾ, ਪਰਿਵਾਰ ਨੂੰ ਚਲਾਉਣਾ, ਕਿਉਂਕਿ ਉਹ ਵੀ ਵਰਕਿੰਗ ਸੀਗੇ, ਤੁਸੀਂ ਵੀ ਵਰਕਿੰਗ ਸੀ। ਬੱਚੇ ਜਿਹੜੇ ਨੇ ਉਹ ਫਿਰ ਇੱਥੇ ਲੁਧਿਆਣੇ ਦਾ ਹੀ ਜਨਮ ਹੈ ਸਾਰਿਆਂ ਦਾ, ਬੱਚਿਆਂ ਦਾ?
ਜਾਂ ਉਹਨਾਂ ਦਾ ਸਾਡੇ ਜਿਹੜੀ ਆ ਸਾਡਾ ਰਿਹਾਇਸ਼ ਹੁੰਦੀ ਸੀ ਜਿਹੜੀ ਆ, ਜਿਹਨੂੰ ਆਪਾਂ ਕਹਿੰਦੇ ਆ ਪੁਰਾਣੀ ਜੇਲ੍ਹ ਰੋਡ ਲੁਧਿਆਣੇ, ਸਾਡੀ ਉੱਥੇ ਸਰਕਾਰੀ ਅਕੋਮੋਡੇਸ਼ਨ ਹੁੰਦੀ ਸੀ।
ਜੀ ਜੀ ਜੀ
ਬੇਟੀ ਦਾ ਸਾਡਾ ਜਿਹੜਾ ਜਨਮ ਦਿਨ ਆ ਘਰ 'ਚ ਹੋਇਆ ਸੀਗਾ ਚੁਰਾਸੀ ਦੇ ਵਿੱਚ, ਤੇ ਅਠਾਸੀ ਦੇ ਵਿੱਚ ਜੁੜਵਾਂ ਬੱਚੇ ਦੋਨੋਂ ਬੇਟੇ ਇਹਨਾਂ ਦਾ ਜਨਮ ਸੀਗਾ।
ਜੀ ਜੀ। ਪਰਿਵਾਰ ਦੇ ਵਿੱਚ ਇੱਕ ਤਰਾਸਦੀ ਵਾਪਰੀ ਤੁਹਾਡੇ ਪਰਿਵਾਰ ਦੇ ਵਿੱਚ ਜਦੋਂ ਤਿੰਨਾਂ ਬੱਚਿਆਂ ਦਾ ਜਨਮ ਹੋ ਗਿਆ, ਉਸ ਤੋਂ ਬਾਅਦ ਪਤਨੀ ਤੁਹਾਡੇ, ਉਹਨਾਂ ਨੂੰ ਕੀ ਹੋਇਆ ਸੀ?
ਹੂੰ ਸਾਡਾ ਬਹੁਤ ਕਹਿ ਲਈਏ ਵੀ ਖੁਸ਼ੀ ਖੁਸ਼ੀ ਪਰਿਵਾਰ ਚੱਲ ਰਿਹਾ ਸੀ, ਬੱਚਿਆਂ ਦੀ ਐਜੂਕੇਸ਼ਨ ਬਹੁਤ ਚੱਲ ਰਹੀ ਸੀ।
ਹੂੰ
ਇੱਕ ਸਮਾਂ ਆਇਆ ਤੇ ਉਹਨਾਂ ਨੂੰ ਜਿਹੜੀ ਕੋਈ ਬਿਮਾਰੀ ਸੀ, ਕਹਿ ਸਕਦੇ ਇਹਨੂੰ ਕੈਂਸਰ ਕਹਿੰਦੇ, ਉਹ ਛੇਤੀ ਕਿਤੇ ਡਿਟੈਕਟ ਨਹੀਂ ਹੋ ਸਕੀ।
ਜੀ।
ਕੈਂਸਰ ਨਾਲ ਉਹਨਾਂ ਦਾ ਦੋ ਹਜ਼ਾਰ ਇੱਕ ਦੇ ਵਿੱਚ ਅਕਾਲ ਚਲਾਣਾ ਕਰ ਜਾਂਦੇ ਆ।
ਹੂੰ ਕਹਿੰਦੇ ਨੇ ਕਿ ਜ਼ਿੰਦਗੀ ਜਿਹੜੀ ਨਾ ਕਈ ਵਾਰੀ ਬੜੇ ਵੱਡੇ ਸੰਘਰਸ਼ ਚੋਂ ਨਿਕਲਦੀ ਹੈ, ਔਰ ਸੰਘਰਸ਼ ਚੋਂ ਨਿਕਲਦਾ ਨਾ ਬੱਚੇ ਜਦੋਂ ਛੋਟੇ ਹੋਣ ਤਾਂ ਰਛਪਾਲ ਜੀ ਮੈਨੂੰ ਲੱਗਦਾ ਕਿ ਬੱਚਿਆਂ ਦੀ ਕੇਅਰ ਕਰਨੀ ਪਿਓ ਦੇ ਵਾਸਤੇ ਇਕੱਲੇ ਲਈ ਬੜਾ ਔਖਾ ਹੋ ਜਾਂਦਾ। ਮਾਂ ਤਾਂ ਕਹਿੰਦੇ ਫਿਰ ਵੀ ਮਾਂ ਵੀ ਬਣ ਜਾਂਦੀ, ਪਿਓ ਵੀ ਬਣ ਜਾਂਦਾ, ਪਰ ਜਦੋਂ ਵਰਕਿੰਗ ਦੇ ਵਿੱਚ ਹੋਵੇ ਪਿਓ ਤਾਂ ਉਸ ਵੇਲੇ ਬੜਾ ਔਖਾ ਹੋ ਜਾਂਦਾ। ਤੁਹਾਡੇ ਉਸ ਵੇਲੇ ਫਿਰ ਹਾਲਾਤ ਜੇ ਜਿਹੜੇ ਸੀ ਕਿਵੇਂ ਸੁਧਰੇ ਤੇ ਕਿਵੇਂ ਗੱਡੀ ਜਿਹੜੀ ਹੈ ਉਹ ਲਾਈਨ ਤੇ ਆਈ?
ਜਦੋਂ ਦੋ ਹਜ਼ਾਰ ਇੱਕ 'ਚ ਸਾਡੇ ਮੈਡਮ ਦੀ ਡੈਥ ਹੋ ਜਾਂਦੀ ਆ, ਇੱਦਾਂ ਮਹਿਸੂਸ ਹੋਣ ਲੱਗ ਪਿਆ ਸੀ ਜਿੱਦਾਂ ਵੀ ਸਾਡੀ ਜਿਹੜੀ ਜ਼ਿੰਦਗੀ ਆ ਇੱਕ ਕਿਸਮ ਦੀ ਰੁਕ ਗਈ ਆ, ਕਿਉਂਕਿ ਬੱਚਿਆਂ ਦੀ ਐਜੂਕੇਸ਼ਨ ਦੀ ਉਸ ਟਾਈਮ ਪੜ੍ਹਾਈ ਸੀ ਬੜਾ ਸੀਗੀ, ਕਰੂਸ਼ੀਅਲ ਸਟੇਜ 'ਤੇ ਸੀਗੀ, ਉਹਨਾਂ ਦਾ ਬਹੁਤ ਜ਼ਰੂਰੀ ਸੀ।
ਜੀ। ਜੀ।
ਫਿਰ ਸਾਰਿਆਂ ਨੇ ਕਹਿ ਲਈਏ ਵੀ ਆਪਣਾ ਵੀ ਰਿਸ਼ਤੇਦਾਰਾਂ ਨੇ, ਸੱਜਣਾ ਮਿੱਤਰਾਂ ਨੇ ਕਿਹਾ ਵੀ ਵੀ ਤੁਹਾਡੀ ਅਜੇ ਵੀ ਇਹ ਕਰ ਲਓ, ਜੇ ਬੱਚਿਆਂ ਦੀ ਪਰਵਰਿਸ਼ ਲਈ ਹੋਰ ਕਰਨ ਲਈ ਵੀ ਜੇ ਸੈਕਿੰਡ ਮੈਰਿਜ ਕਰ ਲਓ ਤਾਂ ਇਹ ਅੱਛਾ ਹੋ ਜਾਊਗਾ।
ਹੂੰ ਹੂੰ
ਫਿਰ ਕਹਿ ਲਈਏ ਵੀ ਜਿੱਦਾਂ ਸਬੱਬ ਬਣਨਾ ਸੀ, ਦੋ ਹਜ਼ਾਰ ਦੋ ਦੇ ਵਿੱਚ ਡਾਕਟਰ ਨੀਲੂ ਕਲਸੀ ਨਾਲ ਸੈਕਿੰਡ ਮੈਰਿਜ ਇਹਨਾਂ ਨਾਲ ਹੁੰਦੀ ਆ, ਅਤੇ ਹੁਣ ਤੱਕ ਜਿਹੜੀ ਇਹਨਾਂ ਨੇ ਸਾਡੀ ਕਹਿ ਲਈਏ ਵੀ ਬੜੀ ਅੱਛੀ ਨਿਕਲੀ ਆ। ਇਹਨਾਂ ਨੇ ਬੱਚਿਆਂ ਦੀ ਜਿਹੜੀ ਆ ਬਹੁਤ ਕੇ ਕੇਅਰ ਕੀਤੀ ਆ, ਬੱਚਿਆਂ ਨੂੰ ਹਰ ਤਰ੍ਹਾਂ ਇਹਨਾਂ ਨੇ ਗਾਈਡ ਕੀਤਾ।
ਜੀ। ਤੁਹਾਡੀ ਦੂਸਰੀ ਪਤਨੀ ਜਿਹੜੀ ਤੁਹਾਡੇ ਨਾਲ ਬੜੇ ਵਧੀਆ ਢੰਗ ਨਾਲ ਰਹਿੰਦੇ ਪਏ ਨੇ, ਬੱਚੇ ਸਾਂਭੇ ਹੋਏ ਨੇ ਉਹਨਾਂ ਨੇ, ਕਦੀ ਕੋਈ ਮੁਸ਼ਕਿਲ ਨਹੀਂ ਆਈ?
ਨਹੀਂ, ਐਸੀ ਗੱਲ ਨਹੀਂ। ਮੁਸ਼ਕਲਾਂ ਤਾਂ ਤੁਹਾਨੂੰ ਹਰ ਰੋਜ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵੀ ਤੁਹਾਡੀ ਦੋਹਾਂ ਦੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਆ, ਸੂਝ-ਬੂਝ ਹੋਣੀ ਹੋਣੀ ਚਾਹੀਦੀ ਆ, ਫਿਰ ਤੁਹਾਡੀ ਜਿਹੜੀ ਗੱਡੀ ਅੱਗੇ ਲੰਘਦੀ ਆ।
ਜੀ। ਜੀ।
ਤੁਹਾਨੂੰ ਹਰ ਰੋਜ਼ ਕੋਈ ਨਾ ਕੋਈ ਨਵੀਂ ਚੁਣੌਤੀ ਦਾ ਪਰਿਵਾਰ ਦੇ ਵਿੱਚ ਵੀ, ਬਾਹਰ ਵਿੱਚ ਵੀ ਸਾਹਮਣਾ ਕਰਨਾ ਪੈਂਦਾ।
ਜੀ।
ਕੁਛ ਇੱਕ ਜਿਹੜੀਆਂ ਸਮੱਸਿਆ ਆਉਂਦੀਆਂ, ਜਿਹੜਾ ਸਮਾਂ ਆ ਆਪਣੇ ਵਹਾਅ ਦੇ ਵਿੱਚ ਲੈ ਜਾਂਦਾ ਉਹਨੂੰ।
ਜੀ।
ਬੰਦੇ ਨੂੰ, ਇਨਸਾਨ ਨੂੰ ਕਦੇ ਵੀ ਘਬਰਾਹਟ ਵਿੱਚ ਨਹੀਂ ਆਉਣਾ ਚਾਹੀਦਾ ਹੈਗਾ। ਕਿੱਡੀ ਤੋਂ ਵੱਡੀ ਸਮੱਸਿਆ ਆਵੇ, ਹਰ ਸਮੱਸਿਆ ਆਪਣੇ ਆਪ ਆਪਣਾ ਹੱਲ ਲੈ ਕੇ ਆਉਂਦੀ ਆ।
ਜੀ।
ਮੈਨੂੰ ਇਹ ਲੱਗਦਾ ਹੈ ਕਿ ਜੇ ਆਪਾਂ ਇੱਕ ਲਫ਼ਜ਼ ਵਿੱਚ ਕਹੀਏ ਨਾ, ਇਸ ਪਰਿਵਾਰ 'ਚ ਆ ਕੇ ਮੈਨੂੰ ਸਭ ਕੁਝ ਹੀ ਮਿਲ ਗਿਆ। ਕਿਸੇ ਚੀਜ਼ ਦੀ ਕੋਈ ਤਮੰਨਾ ਹੀ ਬਾਕੀ ਨਹੀਂ ਰਹੀ। ਪਰਮਾਤਮਾ ਨੇ ਮੈਨੂੰ ਇੰਨਾ ਦਿੱਤਾ ਕਿ ਜਦੋਂ ਮੈਂ ਰੱਬ ਕੋਲੋਂ ਕੁਝ ਮੰਗਣ ਦਾ ਸੋਚਦੀ ਹਾਂ ਤੇ ਮੈਂ ਭੁੱਲ ਜਾਂਦੀ ਹਾਂ, ਪਰਮਾਤਮਾ ਨੇ ਮੇਰੀਆਂ ਝੋਲੀਆਂ ਪਹਿਲੇ ਹੀ ਇੰਨੀਆਂ ਭਰੀਆਂ ਹੋਈਆਂ। ਮੇਰਾ ਪਰਿਵਾਰ, ਮੇਰੇ ਬੱਚੇ, ਮਤਲਬ ਇਹਨਾਂ ਦੇ ਸਿਰ ਤੇ ਤਾਂ ਅਸੀਂ ਕਹਿ ਲਓ ਕਿ ਉੜਦੇ ਫਿਰਦੇ ਹਾਂ, top of the world feel ਕਰਦੇ ਹਾਂ। ਇਹ ਤਾਂ ਇੱਕ ਪਿਆਰ ਦਾ ਸਮੁੰਦਰ ਹੈ ਜਿਹਦੀ ਕੋਈ ਕਹਿ ਲਓ ਵੀ ਬੇਇੰਤਹਾ ਪਿਆਰ ਕਰਨ ਵਾਲਿਆਂ ਚੋਂ ਇੰਨੇ ਹੈਲਪਿੰਗ ਹੈ। ਮਤਲਬ ਵੀ ਮੈਨੂੰ ਲੱਗਦਾ ਹੈ ਕਿ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਇਹਨਾਂ ਦੀ ਕਿੰਨੀ ਤਾਰੀਫ ਕਰਾਂ।
ਪਤਨੀ ਦਾ ਜਿਹੜਾ ਹੁਣ ਇਸ ਵੇਲੇ ਸਹਿਯੋਗ ਹੈ ਉਹ ਕਿਹੋ ਜਿਹਾ?
ਦੇਖੋ ਜੀ, ਪਤਨੀ ਦੇ ਸਹਿਯੋਗ ਬਗੈਰ ਤਾਂ ਗੱਡੀ ਚੱਲ ਨਹੀਂ ਸਕਦੀ, ਠੀਕ ਨਹੀਂ?
ਜੀ।
ਜੇ ਤੁਹਾਨੂੰ ਘਰ ਦੇ ਵਿੱਚੋਂ ਪਤਨੀ ਦਾ ਪੂਰਾ ਸਹਿਯੋਗ ਆ ਤਾਂ ਵੀ ਵੀ ਬੰਦਾ ਬਾਹਰ ਜਾ ਕੇ ਆਪਣੀ ਪਰਫਾਰਮੈਂਸ ਹਰ ਫੀਲਡ 'ਚ ਵਧੀਆ ਦੇ ਸਕਦਾ।
ਜੀ।
ਅਤੇ ਜੇ ਤੁਹਾਡਾ ਘਰ ਦਾ ਘਰ ਦਾ ਮਾਹੌਲ ਠੀਕ ਨਹੀਂ ਹੈਗਾ, ਤੁਸੀਂ ਘਰ ਜਾ ਕੇ ਘਰ ਘਰੋਂ ਬਾਹਰ ਜਾ ਕੇ ਆਪਣੀ ਪਰਫਾਰਮੈਂਸ ਨਹੀਂ ਜਾਵੇ। ਜੇ ਬੰਦਾ ਬਾਹਰ ਜਾ ਕੇ ਆਪਣੀ ਟੈਨਸ਼ਨ ਜਾਊਗਾ, ਫਿਰ ਆਪਣੀ ਕੋਈ ਵੀ ਚਾਹੇ ਕਾਰੋਬਾਰ ਕਹਿ ਲਓ, ਚਾਹੇ ਨੌਕਰੀ ਕਹਿ ਲਓ, ਫਿਰ ਅੱਛੀ ਤਰ੍ਹਾਂ ਨਹੀਂ ਸਕਦਾ।
ਜੀ। ਹੂੰ
ਇਹ ਪਰਿਵਾਰ ਦਾ, ਦੋਹਾਂ ਚੀਜ਼ਾਂ ਦਾ, ਇਹ ਇੱਕ ਦੂਏ ਦਾ ਯੋਗਦਾਨ ਤਾਂ ਇਹ ਮਿਊਚੁਅਲ ਆ ਦੋਹਾਂ ਦਾ, ਠੀਕ ਨਹੀਂ?
ਹੂੰ ਹੂੰ
ਇਕੱਲੇ ਇਕੱਲੇ ਵੀ ਆਦਮੀ ਆਦਮੀ ਨੂੰ ਵੀ ਓਨਾ ਸਹਿਯੋਗ ਕਰਨਾ ਚਾਹੀਦਾ। ਘਰ ਦੇ ਵਿੱਚ ਵੀ ਆਦਮੀ ਨੂੰ ਵੀ ਥੋੜ੍ਹਾ ਬਹੁਤਾ ਜਿੰਨਾ ਹੋ ਸਕਦਾ ਘਰ ਦੇ ਕੰਮਾਂ ਵਿੱਚ ਉਹਨੂੰ ਹੱਥ ਵਟਾਉਣਾ ਚਾਹੀਦਾ।
ਹੂੰ ਫਿਰ ਚਾਹ ਬਣਾ ਕੇ ਦਿੰਦੇ ਹੋ ਸਵੇਰੇ ਉੱਠ ਕੇ ਕਿ ਨਹੀਂ?
ਯੈਸ ਯੈਸ ਯੈਸ, ਸਵੇਰੇ ਸਵੇਰੇ ਚਾਹ ਬਣਾ ਕੇ ਹਰ ਰੋਜ਼ ਡੇਲੀ।
ਹਾਂ
ਮੈਂ ਹੁਣ ਤੋਂ ਨਹੀਂ ਕਹਿ ਸਕਦੇ ਬਈ ਜਦ ਤੋਂ ਵੀ ਮੇਰਾ ਵੀ ਬੇਟੀ ਆ ਆਪਣੇ ਘਰ ਵਾਲੀ ਨੂੰ ਮਹਿੰਗੇ ਬਣਾ ਕੇ ਦਿੰਦਾ।
ਹਾਂ ਹਾਂ
ਇਹ ਘਰ ਘਰ ਬੱਚਿਆਂ ਨੂੰ ਵੀ, ਜਦੋਂ ਬੱਚੇ ਛੋਟੇ ਆ, ਹੁਣ ਜਦੋਂ ਵੀ ਆਉਂਦੇ ਇੱਥੇ, ਬੱਚਿਆਂ ਨੂੰ ਦੁੱਧ ਦਾ ਮੱਗ, ਜੂਸ ਦਾ ਮੱਗ, ਮੈਨੂੰ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਹੁੰਦੀ ਆ ਮੈਂ ਬੱਚਿਆਂ ਦੀ ਜਿਹੜਾ ਸੇਵਾ ਕਰਾਂ।
ਜੀ। ਇਸ ਵੇਲੇ ਜਿਹੜੇ ਤੁਹਾਡੇ ਬੱਚੇ ਨੇ ਉਹ ਕੀ ਕਰਦੇ ਪਏ ਨੇ?
ਮੇਰੀ ਬੇਟੀ ਵੱਡੀ ਆ, ਇਹ ਦੋ ਹਜ਼ਾਰ ਦਸ ਬੈਚ ਦੇ ਵਿੱਚ ਇੰਡੀਅਨ ਰੈਵਨਿਊ ਸਰਵਿਸ ਦੇ ਵਿੱਚ ਇਹਦੀ ਸਿਲੈਕਸ਼ਨ ਹੋ ਗਈ ਸੀ, I R S ਜਿਹਨੂੰ ਕਹਿੰਦੇ ਆ, ਤੇ ਅੱਜ ਕੱਲ੍ਹ ਉਹਦਾ ਉਹਦਾ ਹੈਗਾ ਐਡੀਸ਼ਨਲ ਕਮਿਸ਼ਨਰ ਲੱਗੀ ਹੋਈ ਆ, ਦਿੱਲੀ ਦੇ ਵਿੱਚ ਹੈਗੀ ਆ।
ਹੂੰ ਹੂੰ ਵਾਹ ਜੀ ਵਾਹ।
ਇਸ ਤੋਂ ਸਿਵਾਏ ਕੋਵਿਡ ਦੇ ਵਿੱਚ ਉਹਨੇ ਇੰਨਾ ਵਧੀਆ ਕੰਮ ਕੀਤਾ ਥਰੂ ਆਊਟ ਇੰਡੀਆ, ਉਹਨੂੰ ਪੰਜਾਬ ਸਰਕਾਰ ਨੇ, ਦਿੱਲੀ ਸਰਕਾਰ ਨੇ, ਭਾਰਤ ਸਰਕਾਰ ਨੇ ਇੰਨੀ ਕੁ ਉਹਦੀ ਸ਼ਲਾਘਾ ਕੀਤੀ ਆ। ਤਕਰੀਬਨ ਹਰ ਤਰ੍ਹਾਂ ਦੇ ਮੀਡੀਆ ਨੇ, ਪ੍ਰਿੰਟ ਮੀਡੀਆ ਨੇ, ਇਲੈਕਟ੍ਰੋਨਿਕ ਮੀਡੀਆ ਉਹਨੂੰ ਸਾਰਾ ਕਵਰ ਕਰ ਚੁੱਕਾ। ਤੇ ਬਾਕੀ ਦੂਸਰੇ ਮੇਰੇ ਜਿਹੜੇ ਦੋ ਬੇਟੇ ਜੁੜਵਾਂ, ਇੱਕ ਬੇਟਾ ਮੇਰਾ ਆਸਟ੍ਰੇਲੀਆ ਦੇ ਵਿੱਚ ਆ।
ਜੀ।
ਆਸਟ੍ਰੇਲੀਆ ਦੇ ਵਿੱਚ ਉਹਨੇ ਪਹਿਲਾਂ ਆਸਟ੍ਰੇਲੀਅਨ ਡਿਫੈਂਸ ਵਿੱਚ ਨੌਕਰੀ ਕੀਤੀ, ਐਟ ਪ੍ਰੈਜ਼ੈਂਟ ਉਹਦਾ ਪਰਿਵਾਰ ਸਿਡਨੀ 'ਚ ਆ। ਸਾਡੀ ਜਿਹੜੀ ਉੱਥੇ ਇੱਕ ਉਹਨਾਂ ਦੇ ਘਰ ਵਾਲੋਂ ਸਾਡੀ ਜਿਹੜੀ ਨੂੰਹ ਆ ਹਰਪ੍ਰੀਤ ਕੌਰ, ਉਹ ਉੱਥੇ ਡੈਂਟਿਸਟ ਆ, ਉਹ ਵੀ ਉੱਥੇ ਜੋਬ ਕਰ ਰਹੀ ਆ।
ਜੀ
ਸਾਡਾ ਜਿਹੜਾ ਦੂਸਰਾ ਬੇਟਾ ਗੋਬਿੰਦ ਸਿੰਘ ਹੈਰੀ ਉਹਦਾ ਨਾਂ ਆ, ਇਹ ਇੱਥੇ ਗੈਸ ਕੰਪਨੀ ਹੈਗੀ ਸਾਡੀ ਬੱਦੋਵਾਲ ਦੇ ਵਿੱਚ ਗਡਾਊਨ ਆ। ਉਹਦੀ ਘਰ ਵਾਲੀ ਸਿਮਰਨਜੀਤ ਕੌਰ, ਉਹ ਹਾਊਸ ਵਾਈਫ ਹੈ ਇੱਥੇ, ਉਹ ਸਾਡੇ ਕੋਲ ਨਾਲ ਹੀ ਰਹਿੰਦੇ ਇੱਥੇ ਕਰਕੇ।
ਜੀ।
ਪਾਪਾ ਬਾਰੇ ਜੇ ਮੈਨੂੰ ਬੋਲਣ ਨੂੰ ਕਹੋਗੇ ਤਾਂ ਸ਼ਾਇਦ ਮੇਰੀ ਸਾਰੀ ਉਮਰ ਨਿਕਲ ਜਾਏਗੀ ਦੱਸਣ ਬਾਰੇ, ਸਿਫਤਾਂ ਕਰਨ ਬਾਰੇ ਕਿ ਮੇਰੇ ਫਾਦਰ ਕਿਹੋ ਜਿਹੀ ਸ਼ਖਸੀਅਤ ਨੇ। ਕਿਉਂਕਿ ਮੈਂ ਰੈਵਨਿਊ ਸਰਵਿਸ ਨੂੰ ਬਿਲੋਂਗ ਕਰਦੀ ਹਾਂ, ਯੂ ਪੀ ਐਸ ਸੀ crack ਕੀਤਾ। ਹਰ ਕੋਈ ਜਾਣਦਾ ਹੈ ਕਿ ਯੂ ਪੀ ਐਸ ਸੀ clear ਕਰਨਾ ਇੱਕ ਕਿੰਨਾ ਮੁਸ਼ਕਿਲ ਕੰਮ ਹੈ, ਤੇ ਅਸ ਕਿਉਂਕਿ ਸਾਡੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਐਗਜ਼ਾਮ ਯੂ ਪੀ ਐਸ ਸੀ। ਜਦੋਂ ਐਗਜ਼ਾਮ ਕਲੀਅਰ ਕੀਤਾ ਤੇ ਮੇਰੇ ਫਾਦਰ ਦੀ ਕਾਲ ਆਈ, ਸਭ ਤੋਂ ਪਹਿਲੀ ਚੀਜ਼ ਜਿਹੜੀ ਉਹਨਾਂ ਨੇ ਮੈਨੂੰ ਕਹੀ ਉਹ ਸੀਗੀ ਕਿ ਬੇਟਾ, ਬਹੁਤ ਉਚਾਈਆਂ ਤੇ ਤੁਸੀਂ ਪਹੁੰਚ ਗਏ ਹੋ, ਹੁਣ ਆਪਣੀ ਜੜ੍ਹਾਂ ਨੂੰ ਕਦੀ ਨਾ ਭੁੱਲੀਂ। I think ਉਹ ਜਿਹੜੀ ਇੱਕ ਚੀਜ਼ ਸੀ ਮੇਰੇ ਦਿਲ 'ਚ ਬੈਠ ਗਈ ਤੇ ਟਿਲ ਡੇਟ ਜਿਹੜੀ ਹੈ ਕਿ ਜੜ੍ਹਾਂ ਨੂੰ ਨਾ ਭੁੱਲੀਂ, ਉਹ ਹਜੇ ਤੱਕ ਮੈਂ ਉਸ ਚੀਜ਼ ਨੂੰ ਫੋਲੋ ਕਰਦੀ ਹਾਂ।
ਮੈਂ ਪਾਪਾ ਦੇ ਨਾਲ, ਇਸ ਫੈਮਿਲੀ ਨਾਲ ਜਦ ਦਾ ਜੁੜਿਆ ਹਾਂ, ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਹੈ। ਮੈਨੂੰ ਪਾਪਾ ਨੇ ਆਪਣੇ ਬੇਟੇ ਨਾਲੋਂ ਜ਼ਿਆਦਾ ਪਿਆਰ ਕੀਤਾ ਹੈ। ਹਮੇਸ਼ਾ ਸਾਨੂੰ ਅਗਾਂਹ ਵਧੀ ਸੋਚ ਨਾਲ ਜੋੜ ਕੇ ਰੱਖਿਆ ਹੈ। ਜ਼ਿੰਦਗੀ ਦੇ ਹਰ ਮੁਸ਼ਕਿਲ ਫੈਸਲੇ ਲੈਣ ਦੇ ਵਿੱਚ ਬਹੁਤ ਮਦਦ ਕਰਦੇ ਆ।
ਮੈਂ ਜਦੋਂ ਦੀ ਇਸ ਪਰਿਵਾਰ ਵਿੱਚ ਆਈ ਹਾਂ, ਜਦੋਂ ਇਸ ਪਰਿਵਾਰ ਨਾਲ ਜੁੜੀ ਹਾਂ, ਮਤਲਬ ਜੋ ਮੇਰੇ ਫਾਦਰ ਇਨ ਲਾ, ਉਹ ਫਾਦਰ ਇਨ ਲਾ ਮਤਲਬ ਵਰਡ ਯੂਜ਼ ਹੀ ਨਹੀਂ ਕਰ ਸਕਦੀ ਕਿ ਉਹ ਇੱਕ ਫਾਦਰ ਤੋਂ ਵੀ ਉੱਪਰ ਹੈ। ਉਹਨਾਂ ਨੇ ਇੰਨਾ ਸਾਨੂੰ ਪਿਆਰ ਦਿੱਤਾ ਜੋ ਕਿ ਮਤਲਬ ਅਸੀਂ ਕਦੇ ਸੋਚਿਆ ਵੀ ਨਹੀਂ ਸੀ।
ਰਛਪਾਲ ਜੀ, ਕਹਿੰਦੇ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ, ਹਨਾ?
ਯੈਸ,
ਤੇ ਵਿਆਜ ਦੇ ਵਿੱਚ ਕੀ ਹੈ ਤੁਹਾਡੇ ਕੋਲ? ਪੋਤਾ ਪੋਤੀ, ਦੋਹਤਾ ਦੋਹਤੀ ਕੌਣ ਨੇ?
ਵਾਹ ਵਾਹ ਵਾਹ, ਕਿਆ ਬਾਤ। ਸਾਡੀ ਸਾਡੀ ਬੇਟੀ ਆ, ਉਹਦੇ ਵੀ ਗਾਂ ਇੱਕ ਹੁਣ ਇੱਥੇ ਤੁਸੀਂ ਦੇਖਿਆ ਹੋਣਾ ਤਾਂ ਤੁਰੀ ਫਿਰਦੀ ਸੀ, ਉਹਦਾ ਨਾਂ ਹੈਗਾ ਪ੍ਰਿਸ਼ਾ ਸਿੰਘ ਪਾਸੀ, ਤੇ ਬਹੁਤ ਬਹੁਤ ਸਵੀਟ ਆ, ਬਹੁਤ ਉਹ ਕੇਅਰਿੰਗ ਆ।
ਜੀ। ਜੀ।
ਜਦੋਂ ਕਿਤੇ ਉਹਦਾ ਸਮਾਂ ਮਿਲ ਜਾਵੇ ਵੀ ਮੈਨੂੰ ਕਿਤੇ ਇਕੱਲਿਆਂ ਦਾ, ਤੇ ਉਹਦੇ ਨਾਲ ਤੇ ਉਹ ਮੇਰੀ ਕਹਿੰਦੇ ਵੀ ਇੰਨੀ ਕੇਅਰ ਕਰਦੀ ਆ ਛੋਟੇ ਹੁੰਦਿਆਂ ਬਾਅਦ ਵੀ, ਤੇ ਤੁਸੀਂ ਸੋਚ ਨਹੀਂ ਸਕਦੇ।
ਹੂੰ ਹੂੰ ਜੀ।
ਜਿਹੜਾ ਬੇਟਾ ਬਾਹਰ ਹੈਗਾ, ਉਹਦੇ ਉਹਦੇ ਵੀ ਛੇ ਸੱਤ ਸਾਲ ਦੀ ਉਹਦੇ ਵੀ ਇੱਕ ਬੇਟੀ ਹੈਗੀ ਆ, ਉਹ ਵੀ ਬਹੁਤ ਸਵੀਟ ਆ।
ਮੈਨੂੰ ਬਹੁਤ ਚੰਗਾ ਲੱਗਦਾ ਹੈ ਜਬ ਸਵੇਰੇ ਸਵੇਰੇ ਉਹ ਮੈਨੂੰ ਉਠਾਉਂਦੇ ਆਉਂਦੇ ਹੈ ਦੁੱਧ ਦੇ ਗਲਾਸ ਕੇ ਸਾਥ। ਉਹ ਤੋਂ ਬਾਅਦ मुझे ये भी बहुत अच्छा लगता है क्योंकि वो मुझे मम्मी पापा की झिड़कों से भी बचा लेते हैं।
ਮੇਰਾ ਨਾਮ ਦੀਪ ਸਿੰਘ ਬੋਨੀ, ਸੁਪੁੱਤਰ ਸਰਦਾਰ Rashpal Singh. ਮੈਂ ਆਪਣੇ ਪਰਿਵਾਰ ਨਾਲ ਸਿਡਨੀ ਵਿੱਚ ਰਹਿੰਦਾ ਹਾਂ। ਇਹ ਮੇਰੇ ਮਿਸਿਸ ਹਰਪ੍ਰੀਤ ਕੌਰ ਤੇ ਮੇਰੀ ਬੇਟੀ ਰੁਬਾਨੀ ਸਿੰਘ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਈ ਵਾਰੀ ਨਾ ਕਈ ਲੋਕਾਂ ਕੋਲੋਂ ਸੁਣਦੇ ਆ ਵੀ ਸਰਕਾਰੀ ਨੌਕਰੀ ਵਾਲਾ ਬੰਦਾ ਇਹ ਕਹਿੰਦਾ ਵੀ ਨਹੀਂ, ਠੀਕ ਹੈ, ਕੋਈ ਨਾ, ਬਿਜਲੀ ਬੋਰਡ ਵਾਲੇ ਕੋਈ ਨਾ ਕਰ ਲਵਾਂਗੇ ਚੈੱਕ, ਜੇ ਕਿਤੇ ਕੋਈ ਫਾਲਟ ਪੈ ਗਿਆ ਤੇ ਕੋਈ ਗੱਲ ਨਹੀਂ। ਸਭ ਤੋਂ ਵੱਡੀ ਗੱਲ ਇਹ ਕਿ ਜੋ ਮੈਂ ਤੁਹਾਡੇ ਬਾਰੇ ਸੁਣਿਆ ਕਿ ਤੁਸੀਂ ਚੌਵੀ ਘੰਟੇ ਜਿਹੜਾ ਨਾ ਆਪਣੀਆਂ ਸੇਵਾਵਾਂ ਦਿੱਤੀਆਂ, ਔਰ ਇਹ ਵੱਡੀ ਗੱਲ ਇਹ ਕਿ ਇਹਨਾਂ ਦੇ ਕਮਰੇ ਦੇ ਬਾਹਰ ਲਿਖਿਆ ਹੁੰਦਾ ਸੀ ਕਿ ਚੌਵੀ ਘੰਟੇ ਸਰਵਿਸ ਉਪਲਬਧ ਹੈ, ਮੈਂ ਚੌਵੀ ਘੰਟੇ ਅਵੇਲੇਬਲ ਹਾਂ।
ਹੂੰ ਯੈਸ, ਬਿਲਕੁਲ ਬਿਲਕੁਲ।
ਔਰ ਇਹ ਇੱਕ ਬੜੇ ਮਾਣ ਵਾਲੀ ਗੱਲ ਹੈ। ਕਿੱਦਾਂ ਦਾ ਮਹਿਸੂਸ ਕਰਦੇ ਸੀ ਕਿ ਉਸ ਵੇਲੇ ਵਾਕਈ ਇਦਾਂ ਕਰਦੇ ਸੀ ਕਿ ਜਦੋਂ ਕੋਈ ਫੋਨ ਆਂਦਾ ਸੀ ਤੁਹਾਨੂੰ ਤਾਂ ਤੁਸੀਂ ਉਸ ਵੇਲੇ ਫੋਨ ਚੱਕਦੇ ਸੀ ਜਾਂ ਨਹੀਂ?
ਹੁੰਦਾ ਹੁੰਦਾ, ਯੈਸ। ਜਿਹੜਾ ਨਾ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਇੱਕ ਐਸਾ ਡਿਪਾਰਟਮੈਂਟ ਹੈ, ਤੁਸੀਂ ਨੌਕਰੀ ਕਰਦੇ ਹੋਏ ਇੱਕ ਪਬਲਿਕ ਦੀ ਇੱਕ ਸੁਚੱਜੇ ਢੰਗ ਨਾਲ ਸੇਵਾ ਕਰ ਸਕਦੇ ਆ।
ਜੀ ਹੂੰ ਜੀ।
ਇਸ ਡਿਪਾਰਟਮੈਂਟ ਦਾ ਗਰੀਬ ਤੋਂ ਗਰੀਬ ਨਾਲ ਵਾਹ ਪੈਂਦਾ, ਅਮੀਰ ਤੋਂ ਅਮੀਰ ਨਾਲ ਵਾਹ ਪੈਂਦਾ।
ਜੀ।
ਵੀ ਤੁਸੀਂ ਡਿਪਾਰਟਮੈਂਟ ਦੇ, ਮੈਂ ਤਾਂ ਕਹਿੰਦਾ ਸਾਰੇ ਮੁਲਾਜ਼ਮ ਅਫਸਰ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਇਹ ਸੁਭਾਗ ਪ੍ਰਾਪਤ ਆ ਇਸ ਡਿਪਾਰਟਮੈਂਟ 'ਚ ਨੌਕਰੀ ਕਰਨ ਦਾ।
ਬਿਲਕੁਲ। ਰਛਪਾਲ ਜੀ, ਕਹਿੰਦੇ ਨੇ ਕਿ ਜਦੋਂ ਬੰਦਾ ਰਿਟਾਇਰ ਹੋ ਜਾਂਦਾ ਨਾ, ਤੇ ਕਈ ਨਾ ਇਹ ਲੋਕ ਸੋਚਦੇ, ਕਈ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਮਿਲੀ ਆ ਜਿਹੜੇ ਕਹਿੰਦੇ ਵੀ ਅਸੀਂ ਰਿਟਾਇਰ ਹੋ ਗਏ, ਬਸ ਹੁਣ ਖਤਮ ਸਾਰਾ ਕੁਝ, ਹੁਣ ਪਤਾ ਨਹੀਂ ਜ਼ਿੰਦਗੀ ਦੇ ਕਿੰਨੇ ਕੁ ਸਾਲ ਬਾਕੀ ਨੇ, ਵੀ ਰਹਿਣਾ ਵੀ ਹੈ ਕਿ ਨਹੀਂ ਰਹਿਣਾ।
ਹੂੰ ਹੂੰ ਹੂੰ
ਪਰ ਮੈਨੂੰ ਲੱਗਦਾ ਕਿ ਰਿਟਾਇਰ ਦਾ ਮਤਲਬ ਰੀਟਾਇਰ, ਨਵਾਂ ਟਾਇਰ ਲੱਗ ਜਾਂਦਾ ਬੰਦੇ ਨੂੰ ਇੱਕ, ਹੈ ਨਾ?
ਹੂੰ ਯੈਸ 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 ਯੈਸ, ਬਿਲਕੁਲ ਬਿਲਕੁਲ।
ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਇਸ ਸਮੇਂ?
ਹਾਂ, ਮੈਂ ਮੈਂ ਮਹਿਸੂਸ ਕਰਦਾ ਤੁਹਾਡੀ ਜਿਹੜੀ ਹੈ ਨਾ, ਜਦ ਬੰਦਾ ਕੋਈ ਨੌਕਰੀ ਕਰਦਾ, ਜੋ ਤੁਸੀਂ ਨੌਕਰੀ ਦੇ ਦਰਮਿਆਨ ਜੋ ਤੁਸੀਂ ਬੀਜਦੇ ਆ, ਭਾਵ ਤੁਸੀਂ ਕੋਈ ਕਿੱਦਾਂ ਕੰਮ ਕਰਦੇ ਆ, ਕਿੱਦਾਂ ਪਬਲਿਕ 'ਚੋਂ ਵਿਚਰਦੇ ਆ, ਉਹ ਫਿਰ ਤੁਹਾਨੂੰ ਬਾਅਦ 'ਚ ਵੀ ਉਹ ਪਬਲਿਕ ਵੀ ਕਹਿ ਲਈਏ ਰੀਪੇ ਕਰਦੀ ਆ, ਤੁਹਾਨੂੰ ਉਨਾ ਹੀ ਪਿਆਰ ਦਿੰਦੀ ਆ।
ਜੀ ਜੀ ਜੀ, ਬਿਲਕੁਲ
ਮੈਨੂੰ ਨਹੀਂ ਮਹਿਸੂਸ ਹੋਇਆ ਮੈਂ ਵੀ ਰਿਟਾਇਰ ਹੋ ਗਿਆ, ਕਿਉਂਕਿ ਮੇਰੀ ਜ਼ਿਆਦਾ ਨੌਕਰੀ ਮੈਂ ਲੁਧਿਆਣੇ 'ਚ ਕੀਤੀ ਆ। ਮੈਨੂੰ ਉਹੀ ਹੀ ਕਹਿ ਲਈਏ ਪਬਲਿਕ ਤੋਂ ਆਪਣੇ ਜਿਹੜੇ ਸਾਡੇ ਹੋਰ ਲੁਧਿਆਣੇ ਸਾਡੇ ਪੀ ਐਸ ਈ ਬੀ ਦੇ ਆਫੀਸਰ ਆ ਜਾਂ ਸਾਡੇ ਕਰਮਚਾਰੀ ਆ, ਉਹਨਾਂ ਨੂੰ ਉੱਦਾਂ ਹੀ ਸਹਿਯੋਗ ਮਿਲਦਾ ਜਦੋਂ ਵੀ ਉਹਨਾਂ ਨੂੰ ਕਾਲ ਕਰੀਦਾ, ਉਹਨਾਂ ਨੂੰ ਮਿਲੀਦਾ।
ਜੀ।
ਤੁਹਾਡਾ ਉਹੀ ਆ ਵੀ ਜੋ ਤੁਸੀਂ ਕਹਿੰਦੇ ਵੀ ਆਪਣੇ ਜਿਸ ਵੀ ਬੰਦਾ ਜੋਬ ਕਰਦਾ ਅੱਛੇ ਤਰੀਕੇ ਨਾਲ ਜੋਬ ਕਰੇ, ਪਬਲਿਕ ਦੀ ਸੇਵਾ ਕਰੇ, ਤੇ ਫਿਰ ਤੁਹਾਨੂੰ ਰਿਟਾਇਰਮੈਂਟ ਤੋਂ ਬਾਅਦ ਤੁਹਾਨੂੰ ਫੀਲ ਨਹੀਂ ਹੁੰਦਾ ਵੀ ਤੁਸੀਂ ਰਿਟਾਇਰ ਹੋ ਗਏ ਆ ਕਿ ਨਹੀਂ ਹੈਗੇ।
ਹੂੰ ਹੂੰ
ਬਾਕੀ ਹੁੰਦਾ ਵੀ ਤੁਹਾਡੀ ਰਿਟਾਇਰਮੈਂਟ ਤੋਂ ਬਾਅਦ ਤੁਸੀਂ ਆਪਣੀ, ਜੇ ਮੈਂ ਤਾਂ ਇਹ ਕਹੂੰਗਾ ਵੀ ਜਿਹੜੀ ਸਿਹਤ ਹੈਗੀ ਆ ਇਹ ਬਹੁਤ ਵੱਡਾ ਵਰਦਾਨ ਆ, ਇਹਨੂੰ ਸਿਹਤ ਨੂੰ ਮੇਨਟੇਨ ਕਰਨ ਲਈ ਜੋ ਤੁਸੀਂ ਇਨਸਾਨ ਕਰ ਸਕਦਾ ਉਹ ਕਰਨਾ ਚਾਹੀਦਾ।
ਜੀ ਬਿਲਕੁਲ। ਕਹਿੰਦੇ ਨੇ ਕਿ ਹਰ ਇੱਕ ਬੰਦੇ ਦੇ ਆਪਣੇ ਸ਼ੌਕ ਹੁੰਦੇ ਨੇ ਤੇ ਉਹ ਸ਼ੌਕ ਜਿਹੜੇ ਨਾ ਕਦੀ ਮਰਨੇ ਨਹੀਂ ਚਾਹੀਦੇ, ਚਾਹੇ ਬੰਦਾ ਕਿਤੇ ਨੌਕਰੀ ਕਰਦਾ, ਚਾਹੇ ਕਿਤੇ ਹਜੇ ਨਹੀਂ ਲੱਗਿਆ, ਜਾਂ ਕਿਤੇ ਨੌਕਰੀ ਲੱਗ ਚੁੱਕਿਆ ਤੇ ਚਾਹੇ ਰਿਟਾਇਰ ਹੋ ਚੁੱਕਿਆ।
ਹੂੰ ਹੂੰ ਹੂੰ
ਤੁਹਾਡੇ ਸ਼ੌਕ ਕੀ ਕੀ ਨੇ?
ਮੇਰਾ ਸ਼ੌਂਕ ਆ ਵੀ To maintain good health.
ਹੂੰ
ਇਹਨੂੰ ਤੁਸੀਂ ਗੁੱਡ ਹੈਲਥ ਮੇਨਟੇਨ ਕਰਨ ਨੂੰ ਤੁਹਾਨੂੰ ਸਭ ਤੋਂ ਵੱਡਾ ਤੁਹਾਨੂੰ ਆਪਣੇ ਆਪ ਨੂੰ ਖੁਸ਼ ਰੱਖਣਾ ਪਊਗਾ।
ਜੀ।
ਜੇ ਤੁਸੀਂ ਆਪਣੇ ਆਪ ਨੂੰ ਬੇਵਜ੍ਹਾ ਖੁਸ਼ ਰਹੀ ਚੱਲੋ, ਜਿਹੋ ਜਿਹੀਆਂ ਵੀ ਕਠਿਨਾਈਆਂ ਆਉਣ, ਹਰ ਪਰਿਵਾਰ 'ਚ ਹਰ ਰੋਜ਼ ਚੁਣੌਤੀਆਂ ਆਉਂਦੀਆਂ, ਹਰ ਰੋਜ਼ ਕਠਿਨਾਈਆਂ ਆਉਂਦੀਆਂ, ਉਹਦੇ ਬਾਵਜੂਦ ਵੀ ਤੁਸੀਂ ਖੁਸ਼ ਰਹੋ, ਕਿਉਂਕਿ ਜੇ ਹੁਣ ਪੱਤਝੜ ਆ ਤਾਂ ਬਹਾਰ ਵੀ ਆਉਣੀ ਆਉਣੀ ਆ।
ਜੀ। ਜੀ। ਬਿਲਕੁਲ ਬਿਲਕੁਲ। ਅੱਜ ਰਾਤੋਂ ਰਾਤ ਕੋਈ ਵੀ ਅਮੀਰ ਨਹੀਂ ਬਣਦਾ ਤੇ ਰਾਤੋਂ ਰਾਤ ਕੋਈ ਵੀ ਜ਼ਮੀਨ ਤੋਂ ਅਸਮਾਨ ਤੇ ਨਹੀਂ ਪਹੁੰਚ ਸਕਦਾ, ਪਰ ਅੱਜ ਦੀ ਨੌਜਵਾਨ ਪੀੜ੍ਹੀ ਇਹ ਚਾਹੁੰਦੀ ਹੈ ਕਿ ਅਸੀਂ ਰਾਤੋਂ ਰਾਤ ਅਮੀਰ ਬਣ ਜਾਈਏ, ਅਸੀਂ ਰਾਤ ਨੂੰ ਸੋਈਏ ਤਾਂ ਸਵੇਰ ਨੂੰ ਸਾਡਾ ਨਾਮ ਜਿਹੜਾ ਉਹ ਚਮਕਦੇ ਤਾਰੇ ਵਾਂਗ ਚਮਕਦਾ ਹੋਵੇ।
ਹੂੰ ਹੂੰ ਹੂੰ
ਕੀ ਇਹੋ ਜਿਹਾ ਕੋਈ ਫਾਰਮੂਲਾ ਹੈ?
ਨੋ, ਇਹ ਦੁਨੀਆ 'ਚ ਇਹੋ ਜਿਹਾ ਫਾਰਮੂਲਾ ਇਹੋ ਜਿਹਾ ਫਾਰਮੂਲਾ ਕੋਈ ਨਹੀਂ ਬਣਿਆ ਜਿਹੜਾ ਵੀ ਤੁਹਾਨੂੰ ਬਈ ਰਾਤੋਂ ਰਾਤ ਜਿਹੜਾ ਫਰਸ਼ ਤੋਂ ਲੈ ਕੇ ਆਕਾਸ਼ ਤੱਕ ਲੈ ਜਾਵੇ। ਇਹ ਤਾਂ ਇੱਕ ਗ੍ਰੈਜੂਅਲ ਵੇ ਆ।
ਜੀ।
ਤੁਸੀਂ ਜਿਹੜਾ ਵੀ ਬੰਦਾ ਜਿੱਦਾਂ ਵੀ ਨਾ ਸਟੈਪ ਬਾਈ ਸਟੈਪ ਪੌੜੀਆਂ 'ਤੇ ਚੜ੍ਹਨਾ, ਠੀਕ ਨਹੀਂ? ਜੇ ਆਪਾਂ ਕਹਿ ਲਈਏ ਵੀ ਅਖੀਰਲਾ ਡੰਡਾ ਫੜ ਲਈਏ ਪੌੜੀਆਂ ਦਾ, ਆਪਾਂ ਨਹੀਂ ਫੜ ਸਕਦੇ। ਇਹ ਤਾਂ ਆਪਾਂ ਨੂੰ ਸਟੈਪ ਬਾਈ ਸਟੈਪ, ਜਿੱਦਾਂ ਪਹਿਲੀ ਕਲਾਸ ਪਾਸ ਕਰ ਲਈ, ਦੂਜੀ ਕਲਾਸ ਪਾਸ ਕਰ ਲਈ।
ਜੀ ਜੀ।
ਇੱਕ ਦੱਸਦਾ ਤੁਹਾਨੂੰ, ਸਾਡੇ ਇੱਕ ਟੀਚਰ ਸੀਗੇ, ਉਹ ਸਾਨੂੰ ਮੈਨੂੰ ਹੁਣ ਤੱਕ ਟੀਚਰ ਨੇ ਗੱਲਾਂ ਯਾਦ ਜਾ ਰਹੀਆਂ।
ਜੀ।
ਜਿੱਦਾਂ ਤੁਸੀਂ ਇਹ ਸਵਾਲ ਕੀਤਾ, ਉਹ ਸਵਾਲ ਪੁੱਛਦੇ, "What is science?"
ਹੂੰ
Science is the systematized and well organized knowledge. ਇੱਦਾਂ ਹੀ ਆਪਣੀ ਜਿਹੜੀ ਆ ਇੱਕ ਲਾਈਫ ਆ, ਇੱਦਾਂ ਹੀ ਲਾਈਫ ਇਹ ਵੀ ਆਪਣੀ ਸਾਇੰਟੀਫਿਕ ਵੇ ਨਾਲ ਚੱਲਦੀ ਹੈਗੀ ਆ।
ਜੀ। ਸੋ ਕੀ ਕਹਿਣਾ ਚਾਹੁੰਦੇ ਹੋ ਸਾਡੇ ਉਹਨਾਂ ਲੋਕਾਂ ਨੂੰ ਜਿਹੜੇ ਚਾਹੁੰਦੇ ਨੇ ਕਿ ਅਸੀਂ ਕਾਮਯਾਬ ਹੋਣਾ, ਕਿਉਂਕਿ ਬੀਇੰਗ ਅ ਐਲਡਰ, ਬੀਇੰਗ ਇੱਕ ਰਿਟਾਇਰ ਪਰਸਨ, ਬੀਇੰਗ ਇੱਕ ਪਿਤਾ ਹੋਣ ਦੇ ਨਾਤੇ, ਇੱਕ ਚੰਗੇ ਦੋਸਤ ਹੋਣ ਦੇ ਨਾਤੇ ਤੇ ਇੱਕ ਉਹ ਇਨਸਾਨ ਅਸੀਂ ਕਹਿ ਸਕਦੇ ਵੀ ਸਮਝਦਾਰ ਇਨਸਾਨ ਹੋਣ ਦੇ ਨਾਤੇ, ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੂੰ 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 ਮੇਰਾ ਤਾਂ ਇਹੀ ਕਹਿਣਾ ਵੀ ਇੱਕ ਆਪਣੀ ਸਿੰਸੈਰਿਟੀ ਨੂੰ ਪਹਿਲਾਂ ਤੁਸੀਂ ਹਰ ਬੰਦਾ ਆਪਣੇ ਆਪ ਨਾਲ ਸਿੰਸੀਅਰ ਹੋਵੇ, Sincere to and love yourself.
ਜੀ। ਜੀ।
ਉਹਨੂੰ ਪਤਾ ਵੀ ਮੈਂ, ਜੇ ਬੰਦਾ ਆਪਣੇ ਆਪ ਨਾਲ ਸਿੰਸੀਅਰ ਹੋਊਗਾ, ਉਹਨੂੰ ਪਤਾ ਵੀ ਜ਼ਿੰਦਗੀ ਦੇ ਵਿੱਚ ਕੀ ਕਰਨਾ, ਵੀ ਰੋਟੀ ਰੋਜੀ ਪਕਾਉਣੀ ਆ, ਵੀ ਕੁਛ ਨਾ ਕੁਛ ਤਾਂ ਬੰਦੇ ਨੇ ਜਿਹੜਾ ਕਰਨਾ। ਫਿਰ ਜਿਹੜਾ ਇੱਕ ਇੱਕ ਲਾਸ ਹੁੰਦਾ ਨਹੀਂ ਆਪਾਂ ਨਹੀਂ ਕਿਤਾ ਇਮਾਨਦਾਰੀ, ਇਹ ਹਰ ਕਿਸੇ ਪਾਸੇ ਇਮਾਨਦਾਰੀ ਨਾਲ ਹੋ ਜਾਵੇ ਕੰਮ ਜਿਹੜਾ, ਚਾਹੇ ਛੋਟਾ ਚਾਹੇ ਵੱਡਾ, ਉਹ ਸਭ ਬਰਾਬਰ ਹੁੰਦੇ ਆ।
ਜੀ। ਜੀ।
ਜਦੋਂ ਆਪਾਂ ਕਹਿੰਦੇ ਮੈਂ ਆਹ ਨਹੀਂ ਕਰਨਾ, ਮੈਂ ਉਹ ਕਰਨਾ, ਉੱਥੇ ਬੰਦਾ ਫਿਰ ਕਈ ਵਾਰੀ ਫਸ ਜਾਂਦਾ। ਬੰਦਾ ਕੋਈ ਸਟਾਰਟ ਤਾਂ ਕਰੇ। ਹੁਣ ਜਿਹੜਾ ਆਪਾਂ ਫੋਰਨ ਦੇ ਵਿੱਚ ਹਰ ਇੱਕ ਬੰਦਾ ਲਾ ਲਓ, ਤੁਹਾਡੇ ਵੀ ਰਿਸ਼ਤੇਦਾਰ ਗਏ, ਸਾਡੇ ਵੀ ਗਏ ਆ, ਆਪਣੀ ਲਾਈਫ ਟਰਮ ਦੇ ਵਿੱਚ ਪੰਜ ਤੋਂ ਛੇ ਜੋਬ ਚੇਂਜ ਕਰਦਾ।
ਜੀ।
ਕਿਤੇ ਵੀ ਜਦੋਂ ਜਿਹਨਾਂ ਦੇ ਬੱਚੇ ਬਾਹਰ ਗਏ ਹੁਣ ਪੁੱਛ ਕੇ ਦੇਖਿਓ, ਪੰਜ ਤੋਂ ਜੋਬ ਪਹਿਲਾਂ ਜਾਂਦਾ ਕਿਤੇ ਢਾਬਿਆਂ 'ਤੇ, ਉੱਥੇ ਰੈਸਟੋਰੈਂਟ ਕਹਿੰਦੇ ਆ, ਕਿਤੇ ਸਫਾਈ ਕਰਦਾ, ਫਿਰ ਕਿਤੇ ਹੋਰ ਕਰਦਾ, ਫਿਰ ਹੌਲੀ ਹੌਲੀ ਇੱਦਾਂ ਕਰਦਾ। ਇਸ ਕਰਕੇ ਇਹ ਕਿ ਜੋ ਤੁਹਾਨੂੰ ਪਹਿਲਾਂ ਜੋਬ ਮਿਲਦੀ ਆ। ਆਪਣੇ ਪੈਰਾਂ 'ਤੇ ਖੜ੍ਹਾ ਹੋਣ ਲਈ ਤਾਂ ਆਪਾਂ ਨੂੰ ਕੁਛ ਨਾ ਕੁਛ, ਜਿਹੜਾ ਆਪਾਂ ਕਹਿੰਦੇ ਵੀ ਸਿੱਧਾ ਹੀ ਅਸੀਂ ਆਕਾਸ਼ ਨੂੰ ਹੱਥ ਪਾ ਲਈਏ, ਉਹ ਤਾਂ ਬੰਦਾ ਉਨੀ ਸਪੀਡ ਨਾਲ ਹੀ ਥੱਲੇ ਡਿੱਗਦਾ ਹੋਏ।
ਜੀ।
ਜੇ ਤੁਸੀਂ ਜਦੋਂ ਤੁਹਾਡਾ ਬੇਸ ਹੀ ਨਹੀਂ ਬਣਿਆ ਵੀ ਤੁਸੀਂ ਜਿੱਦਾਂ ਕੋਈ ਬਿਲਡਿੰਗ ਲੈ ਲਓ, ਜੇ ਤੁਹਾਡਾ ਉਹਦੇ ਜੇ ਉਹਦਾ ਬੇਸ ਠੀਕ ਆ ਤਾਂ ਹੀ ਉੱਪਰ ਜਾਓਗੇ ਤੁਸੀਂ।
ਜੀ ਬਿਲਕੁਲ। ਅਕਸਰ ਕਹਿੰਦੇ ਨੇ ਕਿ ਜਦੋਂ ਤੁਸੀਂ ਕਾਮਯਾਬ ਹੋਣਾ ਹੈ ਤਾਂ ਉਹਦੇ ਵਾਸਤੇ ਤੁਹਾਡੀ ਮਿਹਨਤ, ਤੁਹਾਡੀ ਲਗਨ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਤੁਹਾਡੇ ਆਪਣੇ ਪਿਆਰ ਪਰਿਵਾਰ ਦੇ ਪ੍ਰਤੀ ਜਿਹੜੀ ਵਫਾਦਾਰੀ, ਤੁਹਾਡੇ ਆਪਣੇ ਕੰਮ ਦੇ ਪ੍ਰਤੀ ਵਫਾਦਾਰੀ ਬਹੁਤ ਜ਼ਰੂਰੀ ਹੈ ਔਰ ਉਹੀ ਕੰਮ ਦੇ ਪ੍ਰਤੀ ਵਫਾਦਾਰੀ ਰਛਪਾਲ ਸਿੰਘ ਜੀ ਦੀ ਰਹੀ ਹੈ, ਤਾਂ ਹੀ ਕਰਕੇ ਅੱਜ ਕਹਿ ਸਕਦੇ ਹਾਂ ਕਿ ਉਸ ਮੁਕਾਮ ਤੇ ਪਹੁੰਚੇ ਨੇ ਕਿ ਪੂਰਾ ਲੁਧਿਆਣਾ ਇਹਨਾਂ ਨੂੰ ਜਾਣਦਾ ਤੇ ਲੁਧਿਆਣੇ ਤੋਂ ਬਾਹਰ ਵੀ ਬੜੇ ਸਾਰੇ ਲੋਕ ਨੇ ਜਿਹੜੇ ਜਾਣਦੇ ਨੇ ਤੇ ਇਹਨਾਂ ਦੇ ਕੋਲੋਂ ਅੱਜ ਆ ਕੇ ਲੋਕ ਸਲਾਹਾਂ ਲੈਂਦੇ ਨੇ।
ਹੂੰ ਹੂੰ ਹਾਂ,
ਸੋ ਬੜਾ ਵਧੀਆ ਲੱਗਾ ਰਛਪਾਲ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਸਮਾਂ ਦੇਣ ਦੇ ਵਾਸਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਤੁਹਾਡਾ ਕਰਕੇ ਬਹੁਤ ਬਹੁਤ ਤੁਹਾਡਾ ਬਹੁਤ ਧੰਨਵਾਦ। ਬਾਏ।